ਹਾਂਜੀ, ਅੱਜ ਆਪਣੇ ਕੋਲੇ ਇੱਕ ਪਲਾਜ਼ਮਾ ਸੈੱਟ ਆਇਆ ਜਿਹੜਾ ਕਿ ਖਰਾਬ ਆ। ਇਹਨੂੰ ਆਪਾਂ ਅੱਜ ਰਿਪੇਅਰ ਕਰਾਂਗੇ। ਇਹਦੇ ਬਾਹਰੋਂ ਦੇਖਣ ਤੋਂ ਲੱਗਿਆ ਹੈ ਕਿ ਇਹਦਾ ਇੱਕ ਡਾਇਡ ਜਿਹੜਾ ਹੈ ਉਹ ਸ਼ਾਰਟ ਆ। ਹੁਣ ਆਪਾਂ ਸਭ ਤੋਂ ਪਹਿਲਾਂ ਆਪਾਂ ਇਹਦਾ ਡਾਇਡ ਹੀ ਚੈੱਕ ਕਰਾਂਗੇ। ਹਾਂ, ਪਹਿਲੇ ਡਾਇਡ ਨੂੰ ਚੈੱਕ ਕੀਤਾ ਤਾਂ ਆਪਣੇ ਮੀਟਰ ਦੇ ਉੱਤੇ ਰੀਡਿੰਗ ਆ ਗਈ। ਹਾਂ, ਇਹਦਾ ਮਤਲਬ ਇਹ ਡਾਇਡ ਆਪਣਾ ਸਹੀ ਆ। ਹੁਣ ਦੂਸਰਾ ਡਾਇਡ ਦੀ ਕੰਟੀਨਿਊਟੀ ਸ਼ਾਰਟ ਬੋਲ ਰਿਹਾ। ਹਾਂ, ਤੇ ਇਹ ਡਾਇਡ ਸਹੀ ਆ ਤੇ ਜਿਹੜਾ ਦੂਸਰਾ ਡਾਇਡ ਆ ਉਹ ਆਪਣਾ ਸ਼ਾਰਟ ਬੋਲ ਰਿਹਾ। ਇਸ ਲਈ ਆਪਾਂ ਇਹ ਡਾਇਡ ਨੂੰ ਆਪਾਂ ਖੋਲ੍ਹ ਦਿੰਦੇ ਹਾਂ। ਖੋਲ੍ਹਣ ਲੱਗਿਆਂ ਬਹੁਤ ਧਿਆਨ ਰੱਖਣਾ ਕਿ ਜਿਹੜੀ ਤਾਰ ਜਿੱਥੇ ਲੱਗੀ ਆ ਦੁਬਾਰਾ ਆਪਾਂ ਉਸੇ ਜਗ੍ਹਾ 'ਤੇ ਹੀ ਉਹ ਤਾਰ ਨੂੰ ਆਪਾਂ ਲਾਉਣਾ ਹੈ। ਅਤੇ ਇੱਕ ਜਦੋਂ ਵੀ ਖੋਲ੍ਹਣਾ ਪੂਰੀ ਸਫਾਈ ਕਰਕੇ ਉਹਦੀ ਜਿੰਨੇ ਵੀ ਸਾਫ਼ ਚੰਗੀ ਤਰ੍ਹਾਂ ਜਿੰਨਾ ਸਾਫ਼ ਹੋ ਸਕੇ ਉਸ ਨੂੰ ਖੋਲ੍ਹਣ ਤੋਂ ਬਾਅਦ ਉਹਦੀ ਆਪਾਂ ਸਫਾਈ ਕਰਾਂਗੇ ਪੂਰੀ। ਹਾਂ, ਆਪਾਂ ਦੇਖ ਲਿਆ ਡਾਇਡ ਕਿਹੜਾ, ਇਹ ਪੋਜ਼ੀਟਿਵ ਡਾਇਡ ਆ, ਤਾਂ ਆਪਾਂ ਉਹਦੀ ਜਗ੍ਹਾ 'ਤੇ ਸੇਮ ਐਂਪੀਅਰ ਦਾ ਆਪਾਂ ਲੈ ਕੇ ਆਪਾਂ ਇੱਕ ਪੋਜ਼ੀਟਿਵ ਡਾਇਡ ਜਿਹੜਾ ਹੈਗਾ ਉੱਥੇ ਆਪਾਂ ਫਿੱਟ ਕਰ ਦਿਆਂਗੇ। ਫਿੱਟ ਕਰਨ ਤੋਂ ਪਹਿਲਾਂ ਨਵੇਂ ਡਾਇਡ ਨੂੰ ਸਭ ਤੋਂ ਪਹਿਲਾਂ ਆਪਾਂ ਹੀਟ ਸਿੰਕ ਪੇਸਟ ਲਾਉਣੀ ਬਹੁਤ ਜ਼ਰੂਰੀ ਆ। ਜੇਕਰ ਆਪਾਂ ਹੀਟ ਸਿੰਕ ਪੇਸਟ ਨਾ ਲਾਵਾਂਗੇ ਤਾਂ ਪਲਾਜ਼ਮਾ ਦੇ ਵਿੱਚ ਡਾਇਡ ਨਹੀਂ ਚੱਲਦਾ। ਜਦੋਂ ਆਪਾਂ ਹੀਟ ਸਿੰਕ ਪੇਸਟ ਲਾ ਕੇ, ਹਾਂ, ਡਾਇਡ ਦਾ ਇੱਕ ਚੀਜ਼ ਆ, ਇਹਨੂੰ ਭਾਵੇਂ ਉਲਟਾ ਪਾ ਦਿਓ ਜਾਂ ਸਿੱਧਾ ਪਾ ਦਿਓ, ਇਹ ਚੱਲਦਾ ਰਹੇਗਾ, ਕਿਉਂਕਿ ਦੋਨੋਂ ਪਾਸੇ ਜਿਹੜੇ ਆ ਉਹ ਸਾਈਡਾਂ ਵਾਲੇ ਨੈਗੇਟਿਵ ਆ, ਪੋਜ਼ੀਟਿਵ ਆ, ਅਤੇ ਵਿਚਕਾਰਲਾ ਜਿਹੜਾ ਹੈ ਵਿਚਕਾਰ ਜਿਹੜਾ ਹੈਗਾ ਪੋਜ਼ੀਟਿਵ ਆ। ਡਾਇਡ ਨੂੰ ਹੀਟ ਸਿੰਕ ਦੇ ਉੱਤੇ ਮਾਊਂਟ ਕਰ ਦਿੱਤਾ ਗਿਆ। ਮਾਊਂਟ ਕਰਨ ਤੋਂ ਬਾਅਦ ਵਿਚਕਾਰ ਆਪਾਂ ਜਿਹੜੀ ਸਿੱਧੀ ਬਾਹਰ ਪੋਜ਼ੀਟਿਵ ਸਪਲਾਈ ਜਾਂਦੀ ਆ, ਟਰਮੀਨਲ ਨੂੰ ਬਾਹਰ ਸਿੱਧੀ ਜਾਂਦੀ ਆ, ਉਹ ਆਪਾਂ ਪੋਜ਼ੀਟਿਵ ਸਪਲਾਈ ਲਗਾ ਦਿਆਂਗੇ।
ਪੋਜ਼ੀਟਿਵ ਸਪਲਾਈ ਲੱਗ ਚੁੱਕੀ ਆ, ਨਟ ਪੂਰੀ ਚੰਗੀ ਤਰ੍ਹਾਂ ਟਾਈਟ ਹੋ ਗਿਆ। ਇਸ ਤੋਂ ਬਾਅਦ ਸਾਈਡਾਂ 'ਤੇ ਆਪਾਂ ਟਰਾਂਸਫਾਰਮ ਵਾਲੀਆਂ ਤਾਰਾਂ ਲਾਵਾਂਗੇ, ਜਿਹੜੀਆਂ ਟਰਾਂਸਫਾਰਮ 'ਚੋਂ ਆਉਂਦੀਆਂ। ਲਓ ਜੀ, ਹੁਣ ਤਾਰਾਂ ਲਾਉਣ ਤੋਂ ਬਾਅਦ ਇਹ ਬਿਲਕੁਲ ਚੰਗੀ ਤਰ੍ਹਾਂ ਫਿੱਟ ਕਰ ਦਿੱਤੇ ਗਏ ਦੋਨੋਂ ਡਾਇਡ ਚੈੱਕ ਕਰਨ ਤੋਂ ਬਾਅਦ। ਜੇਕਰ ਆਪ ਨੂੰ ਵੀਡੀਓ ਚੰਗੀ ਲੱਗੇ ਤਾਂ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਹੁਣ ਆਪਾਂ ਦੁਬਾਰਾ ਚੈੱਕ ਕਰਾਂਗੇ। ਦੇਖੋ, ਇਹ ਸਹੀ ਬੋਲਦਾ ਹੈ, ਹੁਣ ਇਹ ਵੀ ਸਹੀ ਬੋਲਣਾ ਚਾਹੀਦਾ। ਲਓ ਜੀ, ਦੋਨੋਂ ਹੁਣ ਸਹੀ ਹੋ ਗਏ ਆ। ਹਾਂ, ਪਹਿਲਾ ਡਾਇਡ ਆ, ਇਹ ਦੇਖੋ, ਹਾਂ ਦੇਖੋ, ਇੱਕ ਪਾਸਾ ਸਹੀ ਬੋਲ ਰਿਹਾ ਤਾਂ ਦੂਜਾ ਪਾਸਾ ਜਿਹੜਾ ਉਹ ਆਪਣਾ ਖਰਾਬ ਬੋਲ ਰਿਹਾ। ਤਾਂ ਇਹੋ ਜਿਹੇ ਡਾਇਡ ਆ ਜਿਹੜੇ ਉਹ ਸਿੱਟਣ ਦੀ ਲੋੜ ਨਹੀਂ, ਇਹਨਾਂ ਨੂੰ ਸਾਂਭ ਕੇ ਰੱਖ ਲੈਣਾ ਚਾਹੀਦਾ। ਕਿਸੇ ਟਾਈਮ ਡਾਇਡ ਨਹੀਂ ਮਿਲਦਾ ਤਾਂ ਦੋ ਡਾਇਡ ਇਸ ਤਰ੍ਹਾਂ ਦੇ ਹੋਣ ਤਾਂ ਉਹਨਾਂ ਨਾਲ ਆਪਾਂ ਕੰਮ ਚਲਾ ਸਕਦੇ ਹਾਂ।
ਓਕੇ ਹੈ ਬਾ ਐਨ ਓਕੇ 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 ਹੋ ਗਿਆ, ਓਕੇ ਹੋ ਗਿਆ, ਓਕੇ ਹੋ ਗਿਆ, ਬਸ ਹੋ ਗਿਆ ਓਕੇ।
ਇਸ ਡਾਇਡ ਨੂੰ ਆਪਾਂ ਨੈਗੇਟਿਵ ਡਾਇਡ ਦੇ ਤੌਰ 'ਤੇ ਵੀ ਕਿਤੇ ਨਾ ਕਿਤੇ ਆਪਾਂ ਵਰਤ ਸਕਦੇ ਹਾਂ, ਸਿਰਫ ਤਾਰਾਂ ਪੁੱਠੀਆਂ ਲਾ ਕੇ।
ਖੜ ਜਾ, ਹੁਣ ਵੈਲਡਿੰਗ ਕਰਕੇ ਵੇਖੋ।
ਲਓ ਜੀ, ਹੁਣ ਆਪਾਂ ਇਹਨੂੰ ਚੈੱਕ ਕਰਾਂਗੇ, ਚਲਾ ਕੇ ਦੇਖਾਂਗੇ ਕੀ ਸਹੀ ਚੱਲਦਾ। ਇਹ ਤਾਰਾਂ ਲਾਤੀਆਂ, ਸਪਲਾਈ ਔਨ ਕਰਤੀ। ਹੁਣ ਆਪਾਂ ਅੱਗੋਂ ਤਾਰਾਂ ਜੋੜਾਂਗੇ। ਆਹ ਦੇਖੋ ਜੀ, ਆਹ ਆਪਣੀ ਹਾਈ ਵੋਲਟੇਜ ਬਣਨ ਲੱਗ ਪਈ।
ਓਕੇ ਹੈ ਬਾ ਐਨ ਓਕੇ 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 ਹੋ ਗਿਆ, ਓਕੇ ਹੋ ਗਿਆ, ਓਕੇ ਹੋ ਗਿਆ, ਬਸ ਹੋ ਗਿਆ ਓਕੇ।
ਹਾਈ ਵੋਲਟੇਜ ਉਦੋਂ ਹੀ ਬਣਨੀ ਆ ਜਦੋਂ ਆਪਣਾ ਪਲਾਜ਼ਮਾ ਸਹੀ ਤਰ੍ਹਾਂ ਨਾਲ ਠੀਕ ਹੋਊਗਾ। ਉਸ ਤੋਂ ਬਾਅਦ ਇੱਕ ਹੀ ਰਹਿ ਜਾਂਦਾ ਕਿ ਆਪਾਂ ਰਿਲੇ ਚਲਾ ਕੇ ਦੇਖਣੀ ਹੁੰਦੀ ਆ, ਜਿਹਦੇ ਨਾਲ ਗੈਸ ਔਨ ਹੁੰਦੀ ਆ, ਸੋਲੇਨਾਈਡ। ਅਗਰ ਸੋਲੇਨਾਈਡ ਦੀ ਆਵਾਜ਼ ਆਉਂਦੀ ਆ ਤੇ ਪਲਾਜ਼ਮਾ ਆਪਣਾ ਬਿਲਕੁਲ ਓਕੇ ਆ। ਉਸ ਤੋਂ ਬਾਅਦ ਵੈਲਡਿੰਗ ਕਰਕੇ ਦੇਖਾਂਗੇ, ਹਾਂ ਇਹਦੇ ਨਾਲ ਰਾਡ ਲਾ ਕੇ, ਕਿਉਂਕਿ ਇਹਦੇ ਵੋਲਟੇਜ ਬਹੁਤ ਹਾਈ ਹੁੰਦੇ ਆ। ਹਾਂ, ਜੇਕਰ ਰਾਡ ਚੱਲ ਗਿਆ ਇਹਦੇ ਨਾਲ ਤਾਂ ਇਹ ਬਿਲਕੁਲ ਓਕੇ ਆ। ਹੁਣ ਆਪਾਂ ਰਾਡ ਚਲਾ ਕੇ ਦੇਖ ਲਿਆ, ਇਹ ਬਿਲਕੁਲ ਓਕੇ ਹੋ ਗਿਆ।
ਓਕੇ।
ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।